ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਿਲਕੁਲ ਸਿੰਪਲ ਡਿਜ਼ਾਈਨ ਹੈ ਤੇ ਇਸ ਨੂੰ ਤੁਸੀਂ ਕਰੀਮ, ਵਾਈਟ, ਪਿੰਕ ਕਿਸੇ ਵੀ ਕਲਰ ਤੇ ਪਾ ਸਕਦੇ ਜੇ ਤੇ ਖਾਸ ਕਰ ਇਹ ਕਰੀਮ ਕੋਟੀਆਂ ਤੇ ਬਹੁਤ ਹੀ ਸੋਹਣਾ ਲੱਗੇਗਾ। ਲੇਡੀਜ਼ ਕੋਟੀ ਤੇ, ਜੈਕਟ ਤੇ ਕਿਤੇ ਤੁਸੀਂ ਇਸ ਨੂੰ ਪਾਓ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣੇਗਾ। ਤਿੰਨ ਤਿੰਨ ਕੁੰਡਿਆਂ ਦੇ ਨਾਲ ਇਹ ਡਿਜ਼ਾਈਨ ਬਣਦਾ ਹੈ ਤੇ ਦੋ ਕੁੰਡੇ ਸਾਈਡ ਤੇ ਵਾਧੂ ਪਾ ਲਓਗੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੁੰਦਾ ਹੈ। ਬਹੁਤ ਹੀ ਪਿਆਰਾ ਤੇ ਬਹੁਤ ਸਿੰਪਲ ਡਿਜ਼ਾਈਨ ਹੈ। 6 ਸਲਾਈਆਂ ਦਾ ਟੋਟਲ ਡਿਜ਼ਾਈਨ ਹੈ। 6-6 ਸਲਾਈਆਂ ਅਸੀਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਕੇ ਬਾਰਡਰ ਬਣਾ ਲਓ ਤੇ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸਿਓਂ ਆਪਾਂ ਸਿੱਧੀ ਸਿੱਧੀ ਬਣਾ ਲਾਂਗੇ, ਕਿਉਂਕਿ ਡਿਜ਼ਾਈਨ ਜਿਹੜਾ ਉਲਟੀ ਸਾਈਡ ਤੋਂ ਪਏਗਾ। ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਣੇ ਆ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਬਣਿਆ ਹੋਇਆ, ਬਿਲਕੁਲ ਸਿੰਪਲ ਡਿਜ਼ਾਈਨ ਆ। ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲਏ। ਇਸ ਤੋਂ ਬਾਅਦ ਆ ਗਏ ਆ ਉਲਟੀ ਸਾਈਡ ਤੇ। ਉਲਟੀ ਸਾਈਡ ਤੇ ਵੇਖੋ ਦੂਸਰੀ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਅਗਲੇ ਕੁੰਡੇ ਨੂੰ ਇਸ ਤਰੀਕੇ ਦੇ ਨਾਲ ਆਪਾਂ ਦੋ ਵਲ ਪਾਉਣੇ ਆ। ਇਸੇ ਤਰ੍ਹਾਂ ਸਾਰੀ ਉਲਟੀ ਸਿਲਾਈ ਜਿਹੜੀ ਇਦਾਂ ਹੀ ਬਣਨੀ ਆ, ਸਾਰੇ ਕੁੰਡਿਆਂ ਨੂੰ ਦੋ ਦੋ ਵਲ ਪਾਉਂਦੇ ਜਾਣਾ ਹੈ। ਜਿੰਨੇ ਵੀ ਤੁਹਾਡੇ ਕੋਲ ਸਿਲਾਈ ਦੇ ਉੱਪਰ ਕੁੰਡੇ ਆ, ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਦੋ ਦੋ ਵਲ ਪਾ ਲੈਣੇ ਆ। ਬਹੁਤ ਹੀ ਸੌਖਾ ਤੇ ਬਹੁਤ ਪਿਆਰਾ ਡਿਜ਼ਾਈਨ ਬਣਦਾ ਆ। ਸਾਰੇ ਕੁੰਡਿਆਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਹਰ ਇੱਕ ਕੁੰਡੇ ਨੂੰ ਇਸ ਤਰ੍ਹਾਂ ਵੇਖੋ ਡਬਲ ਵਲ ਪਾਉਣਾ ਆ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਸਿੰਪਲ ਬਣਾਉਣਾ ਹੈ। ਪਹਿਲੇ ਕੁੰਡੇ ਨੂੰ ਵੀ ਸਿੰਪਲ ਬਣਾਇਆ, ਲਾਸਟ ਵਾਲੇ ਨੂੰ ਵੀ ਸਿੰਪਲ ਬਣਾਉਣਾ। ਹੁਣ ਆ ਗਏ ਆ ਚੌਥੀ ਸਿਲਾਈ ਤੇ, ਸੌਰੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ, ਫਿਰ ਤਿੰਨ ਕੁੰਡੇ ਲੂਜ਼ ਕਰਨੇ, 1, 2 ਤੇ 3। ਤਿੰਨ ਕੁੰਡੇ ਲੂਜ਼ ਕਰਕੇ ਇਸ ਤਰ੍ਹਾਂ ਇਹਨਾਂ ਤਿੰਨਾਂ ਕੁੰਡਿਆਂ ਨੂੰ ਆਪਾਂ ਇਕੱਠਾ ਬੁਣ ਦੇਣਾ, ਤਿੰਨ ਤੋਂ ਇੱਕ ਕਰਤਾ। ਫਿਰ ਅਗਲੇ ਤਿੰਨ ਕੁੰਡੇ ਲੂਜ਼ ਕਰਾਂਗੇ, ਫਿਰ ਤਿੰਨ ਕੁੰਡਿਆਂ ਨੂੰ ਇਕੱਠਾ ਤਿੰਨ ਤੋਂ ਇੱਕ ਕਰਤਾ, ਫਿਰ ਤਿੰਨ ਕੁੰਡੇ ਲੂਜ਼ ਕਰਾਂਗੇ, ਤਿੰਨ ਕੁੰਡਿਆਂ ਨੂੰ ਇਕੱਠਾ ਬੁਣਤਾ, ਫਿਰ ਤਿੰਨ ਕੁੰਡੇ ਲੂਜ਼ ਕਰਾਂਗੇ ਤੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਹੁਣ ਕੁੰਡੇ ਸਾਡੇ ਜਿਹੜੇ ਘਟ ਗਏ ਨੇ। ਹੁਣ ਅੱਗੇ ਆਪਾਂ ਉਲਟੀ ਸਾਈਡ ਤੇ ਚੌਥੀ ਸਿਲਾਈ। ਚੌਥੀ ਸਿਲਾਈ ਵੇਖੋ ਕਿਵੇਂ ਬਣੇਗੀ।
ਪਹਿਲਾ ਕੁੰਡਾ ਉਤਾਰ ਲਿਆ, ਫਿਰ ਇਸ ਤੋਂ ਬਾਅਦ ਇੱਥੇ ਆਪਾਂ ਇੱਕ ਕੁੰਡਾ ਪਹਿਲਾਂ ਉਲਟਾ ਬਣਾ ਲਿਆ। ਆਹ ਵਾਲਾ ਜਿਹੜਾ ਆਪਾਂ 3 ਤੋਂ 1 ਕੀਤੇ ਸੀ, ਪਹਿਲਾਂ ਇਹਨੂੰ ਉਲਟਾ ਬਣਾ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਫਿਰ ਇਹਨੂੰ ਦੁਬਾਰਾ ਬੁਣ ਲਿਆ, ਇੱਕ ਵਾਰੀ ਸਿੱਧਾ ਬਣਾ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਵਾਰੀ ਦੁਬਾਰਾ ਬੁਣ ਲਿਆ ਤੇ ਉਲਟਾ ਬਣਾ ਲਿਆ। ਇਹ ਫਿਰ ਸਾਡੇ 1 ਤੋਂ 3 ਹੋ ਗਏ। ਫਿਰ ਵੇਖੋ, ਪਹਿਲਾਂ ਬੁਣ ਲਿਆ, ਧਾਗਾ ਪਿੱਛੇ ਕਰਕੇ ਫਿਰ ਸਿੱਧਾ ਬਣਾ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਫਿਰ ਉਲਟਾ ਬਣਾ ਲਿਆ, ਫਿਰ ਪਹਿਲਾਂ ਉਲਟਾ, ਫਿਰ ਸਿੱਧਾ, ਫਿਰ ਉਲਟਾ। ਇੱਕ ਹੀ ਕੁੰਡੇ ਨੂੰ ਆਪਾਂ ਤਿੰਨ ਵਾਰ ਬੁਣਨਾ ਹੈ। ਪਹਿਲਾਂ ਉਲਟਾ ਬੁਣਨਾ, ਧਾਗਾ ਬੈਕ ਸਾਈਡ ਤੇ ਕਰਕੇ ਸਿੱਧਾ ਬੁਣ ਲੈਣਾ, ਫਿਰ ਧਾਗਾ ਆਪਣੀ ਵਾਲੀ ਕਰਕੇ ਉਲਟਾ ਬੁਣ ਲੈਣਾ। ਚੌਥੀ ਸਿਲਾਈ ਬਣ ਗਈ ਹੈ। ਲਾਸਟ ਵਾਲਾ ਕੁੰਡਾ ਜਿਹੜਾ ਉਲਟਾ ਬਣਾ ਲੈਣਾ ਆਪਾਂ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਹੁਣ ਆ ਗਿਆ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਸਿੰਪਲ ਸਿੱਧੇ ਸਿੱਧੇ ਬਣਾ ਲੈਣੇ ਆ। ਤੇ ਜੇ ਤੁਹਾਨੂੰ ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਜੇ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦਬਾਇਓ ਤਾਂ ਕਿ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਪੰਜਵੀਂ ਸਿਲਾਈ ਬਣਾ ਲਈ ਹੈ। ਛੇਵੀਂ ਸਿਲਾਈ ਆਪਾਂ ਉਲਟੇ ਪਾਸਿਓਂ ਸਾਰੇ ਕੁੰਡੇ ਉਲਟੇ ਉਲਟੇ ਬਣਾਵਾਂਗੇ। ਛੇਵੀਂ ਸਿਲਾਈ ਹੈ, ਉਲਟੇ ਪਾਸਿਓਂ ਸਾਰੇ ਕੁੰਡੇ ਉਲਟੇ ਉਲਟੇ ਬਣਾਉਣੇ ਆ ਤੇ ਇਹੀ 6 ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। 1 ਤੋਂ 6 ਸਿਲਾਈਆਂ ਜਿਹੜੀਆਂ ਅਸੀਂ ਰਿਪੀਟ ਕਰਨੀਆਂ ਆ। ਫਿਰ ਹੁਣ ਸਿੱਧੀ ਸਿਲਾਈ ਜਿਹੜੀ ਆ, ਸਿੰਪਲ ਸਿੱਧੀ ਸਿੱਧੀ ਬਣੇਗੀ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ ਤੇ ਲੇਡੀਜ਼ ਦੀ ਜੈਕਟ ਤੇ ਤੁਸੀਂ ਇਹ ਬਣਾਇਆ ਹੋਊਗਾ ਤੇ ਡਿਜ਼ਾਈਨ ਜਿਹੜਾ ਬਹੁਤ ਪਿਆਰੀ ਲੁੱਕ ਦੇਗਾ। ਇੱਥੇ ਫਿਰ ਹੁਣ ਸਿੱਧੀ ਸਿਲਾਈ ਬਣਾਉਣੀ ਹੈ, ਫਿਰ ਉਲਟੀ ਸਿਲਾਈ ਤੇ ਆਪਾਂ ਵਲ ਪਾਉਣੇ ਨੇ ਤੇ ਜਦੋਂ ਆਪਾਂ ਅੱਗੇ ਤੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਨਜ਼ਰ ਆਏਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।